ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਆਪਾਂ ਅੱਜ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਕਲੈਕਸ਼ਨ। ਕਲੈਕਸ਼ਨ ਕੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ। ਪੰਜ ਸੌ ਦੀ ਰੇਂਜ ਦੀ ਵੀਡੀਓ ਆ ਚੁੱਕੀ ਆ। ਬਹੁਤ ਸੋਹਣੀ ਲੇਟੈਸਟ ਕਲੈਕਸ਼ਨ ਦੇ ਨਾਲ ਆਈ ਆ ਤੇ ਬਹੁਤ ਸੋਹਣੇ ਡਿਜ਼ਾਈਨ ਆਏ ਆ, ਤੇ ਜਿਹੜਾ ਵੀ ਡਿਜ਼ਾਈਨ ਪਸੰਦ ਆਇਆ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ WhatsApp ਦਾ ਨੰਬਰ ਹੈ ਜਿਹੜਾ ਮੇਰਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ। ਕਈ ਭੈਣਾਂ ਜਿਹੜੀਆਂ ਮੇਰੇ ਨਾਲ ਗਰੁੱਪ 'ਚ ਐਡ ਨੇ, ਉਹ ਬੈਕ ਮੈਨੂੰ ਉਸੇ ਤੇ ਹੀ ਮੈਸੇਜ ਕਰਨ ਲੱਗਦੀਆਂ ਨੇ ਤਾਂ ਉਹਨਾਂ ਤੋਂ ਉਹ ਮੈਸੇਜ ਨਹੀਂ ਹੁੰਦਾ, ਉਹਦੇ ਵਿੱਚ ਨਹੀਂ ਹੋਣਾ ਤੁਹਾਨੂੰ। ਉਹਦੇ ਵਿੱਚ ਤੁਹਾਡਾ ਕੋਈ ਵੀ ਮੈਸੇਜ ਗਰੁੱਪ ਵਾਲੇ ਨੰਬਰ 'ਚ ਨਹੀਂ ਜਾਣਾ ਜੀ। ਇਹ ਹੈਗਾ ਗਰੁੱਪ ਦਾ ਨੰਬਰ ਆ, ਬਟ ਇਹਨੂੰ ਤੁਸੀਂ ਅਲੱਗਾ ਤੋਂ ਅਲੱਗ ਤੋਂ ਫੀਡ ਕਰੋ, ਗਰੁੱਪ ਵਾਲੇ ਨੰਬਰ ਦੇ ਗਰੁੱਪ ਦੇ ਵਿੱਚ ਸੈਂਡ ਨਾ ਕਰੋ ਤੁਸੀਂ ਮੈਸੇਜ ਨੂੰ, ਉਹਦੇ ਵਿੱਚ ਤੁਹਾਡਾ ਮੈਸੇਜ ਨਹੀਂ ਆਉਣਾ। ਅਲੱਗ ਤੁਸੀਂ ਇਹਨੂੰ Chahal ਕਲੈਕਸ਼ਨ ਦੇ ਨਾਂ ਤੇ ਭਰ ਸਕਦੇ ਹੋ ਤੇ ਉਹਦੇ 'ਚ ਤੁਸੀਂ ਕੋਈ ਵੀ ਮੈਸੇਜ ਮੈਨੂੰ ਕਰ ਸਕਦੇ ਹੋ। ਤੇ ਅੱਜ ਦੀ ਕਲੈਕਸ਼ਨ ਸਾਰੀ ਲੇਟੈਸਟ ਆਈ ਆ, ਬਹੁਤ ਸੋਹਣੀ ਆਈ ਆ, ਬਹੁਤ ਸੋਹਣੇ Print ਆ, ਬਹੁਤ ਸੋਹਣੇ ਡਿਜ਼ਾਈਨ ਆ। ਰੇਂਜ ਸਿਰਫ ਹੈਗੀ ਆ ਪੰਜ ਸੌ। ਪੰਜ ਸੌ ਦੀ ਰੇਂਜ ਦੇ ਵਿੱਚ ਸਾਰੇ ਸੂਟ ਰਹਿਣਗੇ। ਪਿਓਰ ਕੈਮਰਿਕ ਕਾਟਨ ਦੇ ਸੂਟ ਨੇ, ਕੋਈ ਵੀ ਇੱਕ ਪਰਸੈਂਟ ਵੀ ਸਿੰਥੈਟਿਕ ਨਹੀਂ ਹੈਗਾ। ਇੱਕ ਆਊਗਾ pure muslin digital, pure muslin digital ਦੇ ਸੂਟ ਆਉਣਗੇ। ਇਹ ਵੀ ਇੰਨੇ ਜ਼ਿਆਦਾ ਸੌਫਟ ਨੇ ਵੀ ਜਿੰਨੀ ਕਾਟਨ ਨਾਲੋਂ ਵੀ ਬੈਸਟ ਸੌਫਟ ਇਹਦੀ ਹੈਗੀ ਆ। ਬਹੁਤ ਸੋਹਣੀ ਕਲੈਕਸ਼ਨ ਆ ਸਾਰੀ ਸਾਰੀ ਆਪਾਂ ਪੰਜ ਸੌ। ਇਹ ਜਦ ਕਿ ਛੇ ਛੇ ਸੌ ਦੇ ਵਿੱਚ, ਸੱਤ ਸੌ ਦੇ ਵਿੱਚ, ਅੱਠ ਸੌ ਤੱਕ ਵੀ ਸੂਟ ਡਿਜੀਟਲ ਵਿਕ ਰਹੇ ਨੇ। ਸਾਰੇ ਬ੍ਰਾਂਡ ਦੇ ਨੇ, ਕੋਈ ਵੀ ਨਾਨ ਬ੍ਰਾਂਡ ਨਹੀਂ ਹੈਗਾ। ਤੇ ਪਰ ਤੁਸੀਂ ਮੈਂ ਤੁਹਾਨੂੰ ਸਾਰੀ ਪੰਜ ਸੌ ਦੇ ਵਿੱਚ ਹਮੇਸ਼ਾ ਤੋਂ ਦੇ ਰਹੀ ਹਾਂ ਤੇ ਪੰਜ ਸੌ ਦੇ ਵਿੱਚ ਹੀ ਆਪਾਂ ਕਲੈਕਸ਼ਨ ਦੁਬਾਰਾ ਤੋਂ ਲੈ ਕੇ ਆਏ ਹਾਂ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਸਟਿਚਿੰਗ ਬਹੁਤ ਭੈਣਾਂ ਦੀਆਂ ਕਾਲਸ ਆਉਂਦੀਆਂ ਨੇ, ਜ਼ਿਆਦਾਤਰ ਫੋਰਨ ਤੋਂ ਕਾਲਸ ਆਉਂਦੀਆਂ ਨੇ। ਸਟਿਚਿੰਗ ਆਪਣੇ ਕੋਲ ਅਵੇਲੇਬਲ ਆ, ਬਹੁਤ ਭੈਣਾਂ ਦੇ ਸੂਟ ਸਟਿਚ ਹੋ ਕੇ ਜਾ ਰਹੇ ਨੇ ਤੇ ਪੂਰਾ ਆਪਣੇ ਕੋਲੇ ਜਾਣੀ ਕਿ ਸਟਿਚਿੰਗ ਦਾ ਆਲਮੋਸਟ ਕਾਫੀ ਜ਼ਿਆਦਾ ਰਸ਼ ਹੈਗਾ ਜੀ, ਕਿਉਂਕਿ ਸਭ ਤੋਂ ਜ਼ਿਆਦਾ ਕੋਰੀਅਰ ਮੇਰੇ ਕੋਲ ਬਰੈਂਪਟਨ ਦੇ ਨੇ ਜਾਂ ਫਿਰ ਕੈਲੀਫੋਰਨੀਆ ਦੇ ਨੇ, ਤੇ ਜਿਹੜਾ ਉੱਥੋਂ ਭੈਣਾਂ ਬਹੁਤ ਜ਼ਿਆਦਾ ਪਿਆਰ ਦੇ ਰਹੀਆਂ ਨੇ। ਸਟਿਚਿੰਗ ਆਪਣੇ ਕੋਲ ਹਰ ਤਰ੍ਹਾਂ ਦੀ ਅਵੇਲੇਬਲ ਆ, ਜਿੱਦਾਂ ਦੀ ਮਰਜ਼ੀ ਤੁਸੀਂ ਸੂਟਾਂ ਦੀ ਸਟਿਚਿੰਗ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਆਪਣਾ ਵਰਕ ਕਰਵਾਉਣਾ ਚਾਹੇ, ਹੈਂਡ ਵਰਕ ਕਰਵਾਉਣਾ ਚਾਹੇ, ਥ੍ਰੈਡ ਵਰਕ ਕਰਵਾਉਣਾ, ਆਪਣੇ ਕੋਲੇ ਉਹ ਵੀ ਅਵੇਲੇਬਲ ਆ। ਜਿਵੇਂ ਕਿ ਹੈਂਡ ਵਰਕ ਦੇ ਉੱਪਰ ਇਹਦੀ ਸ਼ਾਰਟ ਵੀਡੀਓ ਆਊਗੀ, ਹੈਂਡ ਵਰਕ ਦੇ ਉੱਪਰ ਇਹਦਾ ਸੂਟ ਹਜੇ ਰੈਡੀ ਹੋ ਰਿਹਾ ਵਾ ਇਹ, ਕਿਉਂਕਿ ਕਾਫੀ ਦਿਨ ਪਹਿਲਾਂ ਹੁਣ ਮੇਰੀ ਵੀਡੀਓ ਬਣ ਜਾਣੀ ਆ ਤੇ ਤਾਂ ਕਰਕੇ ਇਹਦਾ ਇਹ ਵਾਲੇ ਸੂਟ ਦੀ ਵੀਡੀਓ ਆਊਗੀ। ਸਾਰਾ ਹੈਂਡ ਵਰਕ ਸਾਰਾ ਦੁਪੱਟੇ ਦੇ ਉੱਪਰ, ਇਹ ਪਿਓਰ ਚਨੂਨ ਦੇ ਉੱਪਰ ਹੈਂਡ ਵਰਕ ਹੋ ਕੇ ਸਾਰਾ ਦੁਪੱਟਾ ਰੈਡੀ ਹੋਇਆ, ਨਾਲ ਇਹਦਾ ਸੂਟ ਰੈਡੀ ਹੋ ਰਿਹਾ। ਇਹਦੀ ਵੀਡੀਓ ਮੈਂ ਜਲਦੀ ਲੈ ਕੇ ਆਊਂ। ਆਪਣੇ ਕੋਲ ਸਾਰੀ ਜਾਣੀ ਕਿ ਕਾਰੀਗਰ ਹੈਗੇ ਨੇ, ਚਾਹੇ ਤੁਸੀਂ ਹੈਂਡ ਵਰਕ ਕਰਵਾਓ ਚਾਹੇ ਤੁਸੀਂ ਥ੍ਰੈਡ ਵਰਕ ਕਰਵਾਓ, ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਸਾਰਾ ਕੰਮ ਅਸੀਂ ਦਵਾਂਗੇ। ਬਹੁਤ ਸੋਹਣਾ ਕੰਮ, ਕਿੰਨੀ ਫਿਨਿਸ਼ਿੰਗ ਨਾਲ ਹੋਊ, ਇਹਦਾ ਸਾਰੀ ਵੀਡੀਓ ਤੁਹਾਨੂੰ ਆਹ ਸੂਟ ਦੀ ਮਿਲੂਗੀ। ਵੈਸੇ ਮੈਂ ਕਿਸੇ ਵੀ ਸੂਟ ਦੀ। ਬਹੁਤ ਭੈਣਾਂ ਦੇ ਥ੍ਰੈਡ ਵਰਕ ਦੇ, ਹੈਂਡ ਵਰਕ ਦੇ ਸੂਟ ਹੋ ਕੇ ਜਾ ਰਹੇ ਨੇ। ਜਿਹੜੀ ਆਪਣੇ ਪਰਸਨਲ ਡਿਜ਼ਾਈਨਸ ਭੇਜਦੀਆਂ ਨੇ, ਮੈਂ ਉਹਨਾਂ ਦੀ ਕਦੇ ਵੀ ਵੀਡੀਓਜ਼ ਨਹੀਂ ਪਾਉਂਦੀ ਹੈਗੀ ਆਪਣੇ ਚੈਨਲ ਦੇ ਉੱਪਰ, ਕਿਉਂਕਿ ਉਹ ਉਹਨਾਂ ਦੇ ਪਰਸਨਲ ਹੁੰਦੇ ਆ। ਉਹਨਾਂ ਨੂੰ ਹੁੰਦਾ ਕਿ ਜਦੋਂ ਅਸੀਂ ਸੂਟ ਪਾਉਣਾ ਤਾਂ ਉਹ ਕਿਸੇ ਨੂੰ ਨਾ ਪਤਾ ਹੋਵੇ ਵੀ ਕਿੱਦਾਂ ਦਾ ਆਪਾਂ ਵੀਅਰ ਕਰ ਰਹੇ ਆ ਜਾਂ ਡਿਜ਼ਾਈਨ ਉਹ ਸ਼ੋਅ ਨਾ ਹੋਵੇ। ਇਸ ਲਈ ਮੈਂ ਕਿਸੇ ਦੀਆਂ ਸਟਿਚਿੰਗ ਸੂਟਾਂ ਦੀਆਂ ਵੀਡੀਓਜ਼ ਨਹੀਂ ਪਾਉਂਦੀ ਜੀ, ਪਰ ਆਪਣੇ ਕੋਲ ਹਰ ਤਰ੍ਹਾਂ ਦੀ ਸਟਿਚਿੰਗ ਤੇ ਜਿੰਨੀਆਂ ਭੈਣਾਂ ਦੇ ਹੋ ਕੇ ਜਾ ਚੁੱਕੇ ਉਹਨਾਂ ਨੂੰ ਪਤਾ ਕਿ ਆਪਣੀ ਸਟਿਚਿੰਗ ਕਿੱਦਾਂ ਦੀ ਆ, ਕਿੱਦਾਂ ਦੇ ਉਹਨਾਂ ਤੱਕ ਪਹੁੰਚ ਰਹੇ ਨੇ। ਚਲੋ ਜੀ, ਜ਼ਿਆਦਾ ਗੱਲਾਂ ਨਹੀਂ ਕਰਦੀ ਹੋਈ ਤੁਹਾਨੂੰ ਦਿਖਾਉਣੀ ਅੱਜ ਦੇ ਪ੍ਰਿੰਟ। ਸਭ ਤੋਂ ਪਹਿਲਾਂ ਜਿਹੜਾ ਪ੍ਰਿੰਟ ਦਿਖਾਉਂਗੀ, ਸਭ ਤੋਂ ਲੇਟੈਸਟ ਅੱਜ ਦੀ ਵੀਡੀਓ ਦਾ ਸਭ ਤੋਂ ਬੈਸਟ ਪ੍ਰਿੰਟ, ਤੇ ਸਾਰੇ ਬਹੁਤ ਬੈਸਟ ਨੇ। ਬਸ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲਿਓ ਤੇ WhatsApp ਕਰ ਦਿਓ। ਕਾਟਨ ਦਾ ਸਾਰਾ ਪ੍ਰਿੰਟ ਰਹੂਗਾ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ ਤੇ ਪੇਮੈਂਟ ਹੋਈ ਤੋਂ ਬਾਅਦ ਹੀ ਸੂਟਾਂ ਦੀ ਬੁਕਿੰਗ ਮੰਨੀ ਜਾਣੀ ਆ। ਇਹ ਨਹੀਂ ਹੈਗਾ ਵੀ ਤੁਸੀਂ ਕਹਿ ਦੋਗੇ ਦੀਦੀ ਹੋਲਡ ਤੇ, ਫਿਰ ਬਹੁਤ ਭੈਣਾਂ ਦੇ ਮੈਸੇਜ ਹੁੰਦੇ ਆ, ਮੈਂ ਉਹਨਾਂ ਨੂੰ ਓਨਾ ਟਾਈਮ ਹੋਲਡ ਤੇ ਨਹੀਂ ਖੜਵਾ ਸਕਦੀ। ਇਸ ਲਈ ਪਲੀਜ਼ ਮੇਰੀ ਇਹ ਰਿਕੁਐਸਟ ਨੂੰ ਸਮਝਿਆ ਕਰੋ ਤੇ ਪੇਮੈਂਟ ਹੋਈ ਤੋਂ ਬਾਅਦ ਹੀ ਤੁਹਾਡੇ ਆਰਡਰ ਦੀ ਮੈਂ ਬੁਕਿੰਗ ਕਰੂੰਗੀ। ਆ ਲਓ ਜੀ, ਫਰੋਜ਼ੀ ਕਲਰ ਦਾ ਸਭ ਤੋਂ ਟ੍ਰੈਂਡਿੰਗ ਡਿਜ਼ਾਈਨ ਜਿਹੜਾ ਇਸ ਟਾਈਮ ਚੱਲ ਰਿਹਾ ਵਾ। ਇਹਦੇ ਵਿੱਚ ਇੱਕ ਤੋਂ ਇੱਕ ਕਲਰ ਆਏ ਨੇ। ਲਓ ਜੀ, ਕਾਫੀ ਸ਼ੇਡ ਆਇਆ ਜੀ, ਬਹੁਤ ਸੋਹਣਾ। ਲਾਈਟ ਜਿਹਾ ਲੈਮਨ ਸ਼ੇਡ ਆ। ਜਿੰਨਾ ਇਹਦੇ ਜਿਹੜੇ ਵੀ ਕਲਰ ਖੋਲੂੰਗੀ ਸਭ ਤੋਂ ਬੈਸਟ ਆ। ਬਹੁਤ ਸੋਹਣਾ, ਬਹੁਤ ਸੋਹਣੀ ਕਲੈਕਸ਼ਨ ਆ। ਪ੍ਰਿੰਟਿੰਗ ਬਹੁਤ ਸੋਹਣੀ ਆਈ ਆ ਇਹਦੀ। ਜਿੰਨੇ ਵੀ ਪ੍ਰਿੰਟ ਅੱਜ ਦੇ ਖੁੱਲਣਗੇ ਸਾਰੇ ਪ੍ਰਿੰਟ ਬਹੁਤ ਸੋਹਣੇ ਆ। ਆ ਲਓ ਜੀ, ਗਾਜਰੀ ਸ਼ੇਡ ਆ। ਛੇ ਕਲਰ ਨੇ ਇਹਦੇ ਵਿੱਚ ਆਏ ਆਪਣੇ ਕੋਲੇ। ਆ ਲਓ ਜੀ, ਬੋਟਲ ਗ੍ਰੀਨ ਕਲਰ ਆ ਜੀ। ਲਓ ਜੀ, ਬਲੂ ਸ਼ੇਡ ਆ ਜੀ, ਨੇਵੀ ਬਲੂ ਜਿਹਾ। ਛੇ ਦੇ ਛੇ ਕਲਰ ਹੀ ਬਹੁਤ ਸੋਹਣੇ ਨੇ। ਜਿਹੜਾ ਵੀ ਕਲੈਕਸ਼ਨ, ਜਿਹੜਾ ਵੀ ਪ੍ਰਿੰਟ ਤੁਹਾਨੂੰ ਸੋਹਣਾ ਲੱਗਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਨੈਕਸਟ ਪ੍ਰਿੰਟਿੰਗ ਚੈੱਕ ਕਰੋ, ਇਹ ਵੀ ਫੋਇਲ ਪ੍ਰਿੰਟਿੰਗ ਤੇ ਆ। ਜਿੰਨਾ ਵੀ ਪ੍ਰਿੰਟ ਖੁੱਲਣਗੇ, ਤੁਹਾਨੂੰ ਮੈਂ ਕਹਿ ਰਹੀ ਹਾਂ ਕਿ ਬਹੁਤ ਬੈਸਟ ਹੋਣਗੇ। ਦੇਖੋ, ਇੱਕ ਇੱਕ ਫੁੱਲ ਜਾਣੀ ਕਿ ਐਂ ਲੱਗਦਾ ਵੀ ਉੱਪਰ ਹੀ ਧਰਿਆ ਹੋਇਆ। ਬਹੁਤ ਸੋਹਣੀਆਂ ਪ੍ਰਿੰਟਿੰਗ ਆਈਆਂ ਨੇ ਆਹ ਵਾਲੇ ਸੂਟਾਂ ਦੇ। ਪ੍ਰਾਈਸ ਹੈਗੀ ਸਾਰੀ ਸਿਰਫ ਪੰਜ ਸੌ। ਪੰਜ ਸੌ ਦੇ ਵਿੱਚ ਇਹ ਸੂਟ ਤੁਹਾਡੇ ਘਰ ਤੱਕ ਤਾਂ ਪਹੁੰਚਦਾ ਹੋਊਗਾ ਜੇ ਤੁਸੀਂ ਚਾਰ ਸੂਟ ਲੈਂਦੇ ਹੋ। ਚਾਰ ਸੂਟਾਂ ਦੇ ਉੱਪਰ ਕੋਰੀਅਰ ਫ੍ਰੀ ਹੁੰਦਾ ਆਪਣਾ, ਬਟ ਜੇ ਤੁਸੀਂ ਇੱਕ, ਦੋ, ਤਿੰਨ ਸੂਟ ਮੰਗਵਾਉਂਦੇ ਹੋ ਤਾਂ ਕੋਰੀਅਰ ਚਾਰਜੇਸ ਤੁਹਾਡੇ ਆਪਣੇ ਹੋਣਗੇ ਜੀ। ਇਹ ਮੈਂ ਹਮੇਸ਼ਾ ਰਿਪੀਟ ਕਰਦੀ ਹੁੰਨੀ ਆ।
ਇਹਦੇ ਵਿੱਚ ਕਲਰ ਮਿਲ ਜਾਣਗੇ ਚਾਰ ਜੀ ਤੁਹਾਨੂੰ। ਕਾਫੀ ਸ਼ੇਡ, ਆਪਾਂ ਪਹਿਲਾਂ ਵਾਈਨ ਕਾਫੀ ਜਿਹਾ ਸ਼ੇਡ ਖੋਲਿਆ ਵਾ। ਬੋਟਲ ਗ੍ਰੀਨ ਕਲਰ ਮਿਲ ਜੂਗਾ ਜੀ। ਆ ਲਓ, ਵਾਈਨ ਕਲਰ ਆ ਗਿਆ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਬਲੂ ਸ਼ੇਡ। ਆ ਲਓ ਜੀ, ਬਹੁਤ ਸੋਹਣੇ ਪ੍ਰਿੰਟ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆ, ਪ੍ਰਿੰਟਿੰਗ ਬਹੁਤ ਸੋਹਣੀ ਆਈ ਹੈ। ਇਸ ਲਈ ਜਲਦੀ ਜਲਦੀ ਰੁਕਣਾ ਹੈ ਨਹੀਂ ਇਹਨਾਂ ਨੇ, ਬਹੁਤ ਜਲਦੀ ਆਪਣੇ ਸਕਰੀਨਸ਼ਾਟ ਲੈ ਲਿਓ, ਸੋਚਿਓ ਨਾ ਫਿਰ, ਕਿਉਂਕਿ ਪਿਛਲੀ ਵਾਰ ਕਾਟਨ ਦੁਪੱਟੇ ਦੀ ਵੀਡੀਓ ਆਈ ਸੀ, ਬਹੁਤ ਭੈਣਾਂ ਨੇ ਇਹ ਕਿਹਾ ਕਿ ਤੁਸੀਂ ਬਹੁਤ ਛੇਤੀ ਸੋਲਡ ਆਊਟ ਕਰਤੇ। ਛੇਤੀ ਅਸੀਂ ਥੋੜਾ ਜਿਹਾ ਸੋਲਡ ਆਊਟ ਕਰਦੇ ਹਾਂ, ਜਿਵੇਂ ਜਿਵੇਂ ਆਰਡਰ ਹੁੰਦੇ ਆ ਨਾਲ ਦੀ ਨਾਲ ਉਹ ਸਾਰਾ ਸਟਾਕ ਸੋਲਡ ਆਊਟ ਹੋ ਜਾਂਦਾ। ਇਹ ਸਾਰਾ ਤੁਹਾਡਾ ਪਿਆਰ ਹੀ ਆ ਸਾਰਿਆਂ ਦਾ ਜਿਹੜਾ ਤੁਸੀਂ ਇੰਨਾ ਦੇ ਰਹੇ ਹੋ ਜੀ। ਆ ਲਓ, ਇਹਦਾ ਵਾਈਟ ਬੇਸ ਰਹੂਗਾ, ਉੱਪਰ ਫਰੋਜ਼ੀ ਕਲਰ ਦੇ ਉੱਪਰ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਸੋਹਣਾ ਅਲੱਗ ਜਿਹੇ ਦਾ, ਕਿਸੇ ਮਰਜ਼ੀ ਇਸ ਦੇ ਵਿੱਚ ਪਾ ਸਕਦੇ ਹੋ, ਜਿਵੇਂ ਫਰੋਜ਼ੀ ਨਾਲ ਉੱਪਰ ਸਾਰੇ ਡਿਜ਼ਾਈਨਿੰਗ ਹੋ ਜਾਊਗੀ। ਬਹੁਤ ਸੋਹਣੀ ਕਲੈਕਸ਼ਨ ਹੈ ਵੀ। ਆ ਲਓ, ਇਹਦੇ ਵਿੱਚ ਕਲਰ ਹੈਗਾ ਜੀ ਅਗਲਾ ਗ੍ਰੀਨ ਸ਼ੇਡ, ਗ੍ਰੀਨ ਸ਼ੇਡ ਮਿਲੂਗਾ ਤੁਹਾਨੂੰ। ਲਓ ਜੀ, ਇਹ ਆ ਗਏ ਥੋੜੇ ਜਿਹੇ ਲਾਈਟ ਚਾਰਟ, ਜਿਹੜੀਆਂ ਭੈਣਾਂ ਥੋੜਾ ਜਿਹਾ ਲਾਈਟ ਮੀਡੀਅਮ ਗਰਮੀ ਵਾਲਾ, ਇੰਨਾ ਜ਼ਿਆਦਾ ਸੌਫਟ ਕੱਪੜਾ ਇਹ, ਜਾਣੀ ਕਿ ਵੀਅਰ ਕੀਤੇ ਦਾ ਪਤਾ ਵੀ ਨਹੀਂ ਲੱਗਣਾ ਵੀ ਇੰਨਾ ਸੌਫਟ ਆ ਇਹ ਕੱਪੜਾ, ਰੂੰ ਵਰਗਾ ਤੇ ਗਰਮੀਆਂ ਲਈ ਬਹੁਤ ਵਧੀਆ ਸਾਰੀ ਇਹਦੀ ਫੀਲ ਆ ਤੇ ਸਾਰਾ ਬ੍ਰਾਂਡ ਦਾ ਫੈਬਰਿਕ ਆ। ਇਹੀ ਸੂਟ ਡਿਜੀਟਲ ਸੱਤ ਸੌ ਤੋਂ ਤਾਂ ਘੱਟ ਕੋਈ ਵੀ ਨਹੀਂ ਸੇਲ ਕਰ ਰਿਹਾ, ਫਿਰ ਵੀ ਆਪਾਂ ਪੰਜ ਸੌ ਦੇ ਵਿੱਚ ਹੀ ਲੈ ਕੇ ਆਏ ਆ। ਜਿਹੜਾ ਮਰਜ਼ੀ ਇਹ ਚੋਂ ਪ੍ਰਿੰਟ ਚੱਕ ਲਿਓ। ਆ ਲਓ ਜੀ, ਅਗਲਾ ਹੈਗਾ ਜੀ ਆ ਪੀਚ ਕਲਰ ਖੋਲਿਆ, ਪਿੰਕ ਸ਼ੇਡ। ਇਹਦੇ ਵਿੱਚ ਜਦੋਂ ਵੀ ਸਕਰੀਨਸ਼ਾਟ ਲਓਗੇ ਪਲੀਜ਼ ਲਿਖ ਦਿਓ ਪੀਚ ਲੈਣਾ ਜਾਂ ਪਿੰਕ ਲੈਣਾ। ਅਗਲਾ ਸ਼ੇਡ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਫਰੋਜ਼ੀ ਸ਼ੇਡ, ਲਾਈਟ ਜਾਂ ਬਲੂ ਕਲਰ ਵੀ ਕਹਿ ਸਕਦੇ ਹਾਂ, ਲਾਈਟ ਬਲੂ ਜਿਹਾ ਸ਼ੇਡ ਆ। ਅਗਲਾ ਸ਼ੇਡ ਹੈਗਾ ਜੀ ਇਹਦੇ ਵਿੱਚ ਲਾਈਟ ਜਿਹਾ ਗ੍ਰੇ ਕਲਰ ਜਾਂ ਗ੍ਰੇ ਜਿਹਾ ਸ਼ੇਡ ਆ, ਦੇਖੋ ਲਾਈਟ ਜਿਹਾ ਗ੍ਰੇ ਆ ਇਹ ਕਲਰ। ਡਿਜੀਟਲ ਆ, ਸਾਰੀ ਪ੍ਰਿੰਟਿੰਗ ਜਿੰਨੀ ਵੀ ਹੋਈ ਆ ਬਹੁਤ ਸੋਹਣੀ ਆ, ਡਿਜੀਟਲ ਆ। ਕੱਪੜਾ ਧੋ ਧੋ ਕੁੱਟ ਕੁੱਟ ਹੰਬ ਜਾਓਗੇ, ਕੱਪੜੇ ਨੂੰ ਕੁਛ ਨਹੀਂ ਹੋਣਾ, ਬਹੁਤ ਸੌਫਟ ਆ, ਗਰਮੀਆਂ ਦਾ ਬਹੁਤ ਹੀ ਵਧੀਆ ਸਟੱਫ ਆ। ਕਲਰ ਬਹੁਤ ਜ਼ਿਆਦਾ ਮਿੱਠੇ ਪਿਆਰੇ ਨੇ, ਜਿਹੜਾ ਮਰਜ਼ੀ ਚਾਰ ਕਲਰਾਂ ਉੱਪਰ ਆ ਇਹ ਡਿਜ਼ਾਈਨ, ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਆ ਲਓ ਜੀ, ਨੈਕਸਟ ਡਿਜ਼ਾਈਨ ਹੈਗਾ ਇਹਦਾ ਮਲਟੀ ਜਿਹਾ ਸ਼ੇਡ ਆ। ਲਓ ਜੀ, ਨੈਕਸਟ ਹੈਗਾ ਜੀ, ਇਹ ਵੀ ਸੇਮ ਡਿਜ਼ਾਈਨ ਦੇ ਉੱਪਰ ਹੀ ਆ। ਇਹਨਾਂ ਵਿੱਚ ਦੋ ਦੋ ਤਿੰਨ ਤਿੰਨ ਕਲਰਾਂ ਦੇ ਸ਼ੇਡ ਆ ਰਹੇ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਇਹਦੇ ਦੋਨੇ ਦੇ ਦੋਨੇ ਸ਼ੇਡ ਹੀ ਬਹੁਤ ਸੋਹਣੇ ਨੇ। ਤੇ ਨੀਚੇ ਜਿਹੜਾ ਆਪਣਾ ਵਾਈਟ ਬੇਸ ਵਾਲਾ ਡਿਜ਼ਾਈਨ ਚੱਲ ਰਿਹਾ ਸੀ ਕਾਟਨ ਕੈਮਰਿਕ ਦਾ, ਉਹਦੇ ਵਿੱਚ ਇੱਕ ਬਲੈਕ ਕਲਰ ਵੀ ਮਿਲ ਜੂਗਾ, ਜਿਹੜਾ ਆਪਾਂ ਵਾਈਟ ਕਲਰ ਦਾ ਸੂਟ ਖੋਲਿਆ ਸੀ, ਤੇ ਇੱਕ ਗ੍ਰੇ ਕਲਰ ਵੀ ਮਿਲੂਗਾ। ਚਾਰ ਕਲਰਾਂ ਉੱਪਰ ਉਹ ਵਾਲਾ ਡਿਜ਼ਾਈਨ ਸੀਗਾ। ਜਿਹੜਾ ਮਰਜ਼ੀ ਕਲਰ ਲੈ ਲਿਓ, ਕਲਰ ਸਾਰੇ ਪੂਰੇ ਟੌਪ ਦੇ ਆ, ਬਹੁਤ ਸੋਹਣਾ ਪ੍ਰਿੰਟ, ਬਹੁਤ ਸੋਹਣੇ ਨੇ। ਇਸ ਲਈ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲਿਓ, ਕਿਉਂਕਿ ਸਟਾਕ ਸਾਰਾ ਲਿਮਟਿਡ ਜਿਹਾ ਆਇਆ ਇਸ ਵਾਰ, ਸਾਰਾ ਨਿਊ ਸਟਾਕ ਆ। ਜਿਹੜਾ ਮਰਜ਼ੀ ਪ੍ਰਿੰਟਿੰਗ ਤੁਸੀਂ ਚੱਕ ਸਕਦੇ ਹੋ। ਲਓ ਜੀ, ਨੈਕਸਟ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਫੁੱਲ ਬੂਟੀਆਂ ਤੋਂ, ਫਲਾਵਰਾਂ ਤੋਂ ਕੁਝ ਹਟ ਕੇ ਜੇ, ਬਲੈਕ ਬੇਸ ਦੇ ਉੱਪਰ ਸਾਰਾ ਫਰੋਜ਼ੀ। ਇਹਦਾ ਸਾਰੇ ਸੂਟਾਂ ਦਾ ਬੇਸ ਆ ਜਿਹੜਾ ਬਲੈਕ ਆਊਗਾ, ਉੱਪਰਲੇ ਕਲਰ ਸਿਰਫ ਪ੍ਰਿੰਟਿੰਗ ਦੇ ਅਲੱਗ ਹੋ ਰਹੇ ਆ। ਜਿਵੇਂ ਇਹਦੇ ਫਰੋਜ਼ੀ ਆ ਗਿਆ, ਇਹ ਤੇ ਪਿੰਕ ਸ਼ੇਡ ਆ ਗਿਆ ਜੀ, ਇੱਕ ਆ ਗਿਆ ਇਹਦੇ ਵਿੱਚ ਮਸਟਰਡ ਸ਼ੇਡ। ਇਹ ਹੈਗਾ ਜੀ ਚਾਰ ਤਿੰਨ ਕਲਰਾਂ ਦੇ ਉੱਪਰ। ਜੇ ਇਹਦਾ ਚੌਥਾ ਕਲਰ ਹੋਇਆ ਤਾਂ ਜ਼ਰੂਰ ਸ਼ੋਅ ਕਰੂੰਗੀ। ਇਸ ਟਾਈਮ ਮੈਨੂੰ ਤਿੰਨ ਹੀ ਕਲਰ ਮਿਲ ਰਹੇ ਆ ਇਹਦੇ। ਤੇ ਇੱਕ ਹੈਗਾ ਮਸਲੀਨ ਜਿਹੜੇ ਆਪਾਂ ਨੀਚੇ ਖੋਲੇ ਆ ਕਈ, ਉਹਦੇ ਵਿੱਚ ਇੱਕ ਕਲਰ ਆ ਵੀ ਮਿਲੂਗਾ। ਆ ਲਓ ਜੀ, ਕਲਰ ਬਹੁਤ ਮਿੱਠੇ ਪਿਆਰੇ ਆਏ ਨੇ ਇਹਦੇ, ਜਾਣੀ ਕਿ ਜੇ ਕੋਈ ਕਹਿੰਦਾ ਵੀ ਅਸੀਂ ਡਾਰਕ ਕਲਰ ਨਹੀਂ ਵੀਅਰ ਕਰਨਾ, ਸਾਨੂੰ ਮੀਡੀਅਮ ਜਿਹਾ ਹੋਵੇ, ਲਾਈਟ ਜਿਹਾ ਹੋਵੇ, ਮਿੱਠਾ ਪਿਆਰਾ ਜਿਹਾ ਕਲਰ ਹੋਵੇ ਗਰਮੀਆਂ ਦਾ, ਬਹੁਤ ਸੋਹਣੇ ਤੇ ਸਟੱਫ ਬਹੁਤ ਵਧੀਆ। ਚਾਹੇ ਇੱਕ ਹੀ ਸੂਟ ਮੰਗਵਾ ਕੇ ਦੇਖ ਲਿਓ, ਤੁਹਾਨੂੰ ਆਪੇ ਪਤਾ ਲੱਗ ਜੂ ਸਟੱਫ ਦਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਅੱਜ ਦੇ ਸੂਟ ਨੇ। ਅਗਲਾ ਪ੍ਰਿੰਟਿੰਗ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਵੀ ਬਲੈਕ ਦੇ ਉੱਤੇ ਹੀ ਆ। ਇਹਨਾਂ ਦਾ ਬੇਸ ਬਲੈਕ ਰਹੂਗਾ, ਉੱਪਰ ਫਲਾਵਰਾਂ ਨਾਲ ਭਰਿਆ ਹੋਇਆ ਪੂਰਾ ਸੂਟ ਮਿਲੂਗਾ। ਇਹ ਔਰੇਂਜ ਦੇ ਨਾਲ ਕੰਟਰਾਸਟ ਆ। ਅਗਲਾ ਹੈਗਾ ਜੀ ਪਿੰਕ ਦੇ ਨਾਲ ਕੰਟਰਾਸਟ। ਉਸ ਤੋਂ ਅਗਲਾ ਹੈਗਾ ਜੀ ਫਰੋਜ਼ੀ ਦੇ ਨਾਲ ਕੰਟਰਾਸਟ। ਉਸ ਤੋਂ ਹੈਗਾ ਅਗਲਾ ਜੀ ਯੈਲੋ ਦੇ ਨਾਲ ਕੰਟਰਾਸਟ। ਚਾਰ ਕਲਰ ਨੇ, ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਨੇ। ਸਭ ਤੋਂ ਡਿਮਾਂਡ, ਸਭ ਤੋਂ ਵੱਧ ਡਿਮਾਂਡ ਰਹਿੰਦੀ ਆ ਬਲੈਕ ਸੂਟਾਂ ਦੀ, ਤੇ ਇਹਨਾਂ ਦਾ ਇਹ ਬੈਨੀਫਿਟ ਆ ਕਿ ਸੂਟ ਬਲੈਕ ਹੋਊਗਾ ਬਟ ਉੱਪਰ ਬਹੁਤ ਸਾਰੇ ਜਿਹੜੇ ਉੱਪਰ ਫਲਾਵਰ ਨੇ ਉਹ ਸਾਰੇ ਖਿਲ ਖਿਲ ਕੇ ਆ ਰਹੇ ਨੇ, ਇਸ ਲਈ ਇੰਨਾ ਲੱਗ ਨਹੀਂ ਰਿਹਾ ਵੀ ਇਹ ਬਲੈਕ ਆ ਤੇ ਪਰ ਬਹੁਤ ਸੋਹਣੀ ਸਾਰੀ ਪ੍ਰਿੰਟਿੰਗ ਆ ਜਿਹੜੀ ਇਹਨਾਂ ਦੀ ਹੋ ਕੇ ਆਈ ਆ। ਨੈਕਸਟ ਪ੍ਰਿੰਟ ਚੈੱਕ ਕਰ ਲਓ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤਾਂ ਕਿ ਇੱਕ ਤਾਂ ਗਿਫਟ ਬਣੂਗਾ ਜਿਹੜੀ ਭੈਣ ਸਭ ਤੋਂ ਜ਼ਿਆਦਾ ਸ਼ੇਅਰ ਕਰੂਗੀ ਵੀਡੀਓ ਨੂੰ, ਤੇ ਸੈਕਿੰਡ ਜੀ ਸਾਰੀਆਂ ਭੈਣਾਂ ਤੱਕ ਇੰਨੇ ਸੋਹਣੇ ਸੋਹਣੇ ਪ੍ਰਿੰਟ ਪਹੁੰਚਣਗੇ ਤਾਂ ਕਿ ਉਹ ਵੀ ਇੰਨੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਵਾਲੀਆਂ ਚੀਜ਼ਾਂ ਲੈ ਸਕਣ, ਜਿਹੜੀਆਂ ਕਿ ਆਮ ਹੀ ਛੇ ਸਾਢੇ ਛੇ ਸੌ ਦੀਆਂ ਵਿਕਦੀਆਂ ਨੇ ਤੇ ਨਾਲ ਐਕਸਟਰਾ ਕੋਰੀਅਰ ਵੀ ਪੇ ਕਰਦੇ ਹੋ, ਤੇ ਇਹ ਓਨੇ 'ਚ ਹੀ ਕੋਰੀਅਰ ਲੱਗ ਕੇ ਤੁਹਾਡੇ ਘਰ ਤੱਕ ਪਹੁੰਚਦੇ ਹੋ ਜਾਣੇ ਆ। ਬਹੁਤ ਸੋਹਣੀਆਂ ਪ੍ਰਿੰਟਿੰਗਾਂ, ਹਰ ਸੈਟਰਡੇ ਆਪਣੀ ਵੀਡੀਓ ਆਉਂਦੀ ਆ। ਜਿਹੜੀਆਂ ਵੀ ਭੈਣਾਂ ਮੇਰੀ ਇਹ ਵੀਡੀਓ ਦੇਖ ਰਹੀਆਂ ਨੇ ਪੰਜ ਸੌ ਦੀ ਰੇਂਜ ਦੀ, ਵੈਸੇ ਆਪਣੀ ਡੇਲੀ ਵੀਡੀਓ ਆਉਂਦੀ ਹੈ ਜੀ ਸ਼ਾਮ ਨੂੰ ਛੇ ਵਜੇ। ਆ ਲਓ ਜੀ, ਬੋਟਲ ਗ੍ਰੀਨ ਕਲਰ, ਆ ਲਓ ਜੀ ਬਲੂ ਸ਼ੇਡ ਤੇ ਕਾਫੀ ਸ਼ੇਡ। ਚਾਰ ਕਲਰਾਂ ਦੀ, ਚਾਰ ਕਲਰ ਇਹਦੇ ਵਿੱਚ ਤੁਹਾਨੂੰ ਮਿਲਣਗੇ, ਜਿਹੜਾ ਮਰਜ਼ੀ ਕਲਰ ਤੁਸੀਂ ਇਹਦਾ ਚੱਕ ਸਕਦੇ ਹੋ। ਹਰੇਕ ਪ੍ਰਿੰਟਿੰਗ ਦੇ ਵਿੱਚ ਚਾਰ ਚਾਰ ਕਲਰ ਹੈਗੇ ਨੇ। ਆ ਲਓ ਜੀ, ਜਿਵੇਂ ਬਲੈਕ ਦੇ ਉੱਪਰ ਆਈ ਸੀ ਫਲਾਵਰਿੰਗ, ਸੇਮ ਕਲਰ ਬੇਸਾਂ ਦੇ ਉੱਪਰ ਆ ਗਈ। ਇਹ ਕਾਫੀ ਆ, ਇਹਦਾ ਬੇਸ ਸਾਰਾ ਕਾਫੀ ਰਹੂਗਾ, ਉੱਪਰ ਸਾਰੀ ਪ੍ਰਿੰਟਿੰਗ ਦੇਖੋ, ਐਂ ਲੱਗਦਾ ਵੀ ਇੱਕ ਇੱਕ ਫਲਾਵਰ ਅਲੱਗ ਤੋਂ ਉੱਪਰ ਰੱਖਿਆ ਹੋਇਆ। ਬਹੁਤ ਸੋਹਣੀਆਂ ਪ੍ਰਿੰਟਿੰਗਾਂ ਨੇ, ਬਹੁਤ ਸੋਹਣੀ ਕਲੈਕਸ਼ਨ ਆ, ਇਸ ਲਈ ਕੋਈ ਵੀ ਸੂਟ ਐ ਛੱਡਣ ਵਾਲਾ ਨਹੀਂ। ਤੇ ਇੱਕ ਮੇਰੀ ਰਿਕੁਐਸਟ ਇੰਨੀ ਕੁ ਜ਼ਰੂਰ ਆ ਕਿ ਪਲੀਜ਼ ਜਦੋਂ ਵੀ ਇੱਕ ਦੋ ਸੂਟ ਸਿਲੈਕਟ ਕਰਦੇ ਹੁੰਦੇ ਹੋ ਤਾਂ ਪਲੀਜ਼ ਤਿੰਨ ਚਾਰ ਕਰ ਲਿਆ ਕਰੋ, ਤਾਂ ਕਿ ਸਾਨੂੰ ਸੌਖਾ ਹੋ ਜਾਵੇ ਵੀ ਜੇ ਆਹ ਸੂਟ ਅਵੇਲੇਬਲ ਨਹੀਂ ਹੈਗਾ ਤਾਂ ਅਸੀਂ ਤੁਹਾਨੂੰ ਅਦਰ ਸੂਟ ਅਵੇਲੇਬਲ ਕਰ ਸਕੀਏ ਤੇ ਤੁਹਾਡਾ ਕੋਰੀਅਰ ਟਾਈਮ ਨਾ ਕੱਢ ਸਕੀਏ। ਇੰਨੀ ਕੁ ਰਿਕੁਐਸਟ ਮੇਰੀ ਜ਼ਰੂਰ ਰਹਿੰਦੀ ਆ ਕਿ ਪਲੀਜ਼ ਦੋ ਚਾਰ ਸੂਟਾਂ ਦੀ ਸਿਲੈਕਸ਼ਨ ਜ਼ਰੂਰ ਰੱਖਿਆ ਕਰੋ। ਆ ਲਓ ਜੀ, ਇਹਦਾ ਵਾਈਨ ਜਿਹਾ ਬੇਸ ਪਰਪਲ ਵਾਈਨ ਜਿਹਾ ਰਹੂਗਾ ਜੀ, ਉੱਪਰ ਸਾਰੀ ਪਰਪਲ ਲਾਈਟ ਦੇ ਨਾਲ ਸਾਰੀ ਪ੍ਰਿੰਟਿੰਗ ਹੋਈ ਹੋਈ ਆ। ਲਓ ਜੀ, ਬੋਟਲ ਗ੍ਰੀਨ ਕਲਰ ਆ, ਦੇਖੋ ਪ੍ਰਿੰਟਿੰਗ ਚੈੱਕ ਕਰੋ, ਇੱਕ ਤੋਂ ਇੱਕ ਪ੍ਰਿੰਟ ਨੇ ਬਹੁਤ ਸੋਹਣੇ, ਜਿਹੜਾ ਮਰਜ਼ੀ ਪ੍ਰਿੰਟ ਤੁਸੀਂ ਲੈ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਆਈ ਆ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੈਂਡ ਕਰ ਦਿਓ। ਬਲੂ ਕਲਰ ਤੇ ਇੱਕ ਆਪਣੇ ਕੋਲ ਮੈਚਿੰਗ ਆਇਆ ਜੀ ਬਲੈਕ ਆ, ਤਾਂ ਹੋਊਗੀ ਇਹਦੀ ਸ਼ਰਟ। ਇਹ ਮੈਚਿੰਗ ਹੀ ਮਿਲੂਗਾ, ਆਲ ਓਵਰ ਨਹੀਂ ਮਿਲਣਾ ਜੀ। ਇੰਨੇ ਕੁ ਮੇਰੀ ਰਿਕੁਐਸਟ ਆ, ਮੈਸੇਜ ਕਰਕੇ ਨਾ ਪੁੱਛਿਓ। ਜਿਹੜੀ ਭੈਣ ਨੂੰ ਮੈਚਿੰਗ ਪਸੰਦ ਆ ਉਹ ਤੁਸੀਂ ਲੈ ਸਕਦੇ ਹੋ। ਇਹ ਬਲੈਕ ਦੇ ਵਿੱਚ ਆ ਤੇ ਇਹ ਹੈਗੀ ਸ਼ਰਟ, ਲਾਈਨਿੰਗ ਵਾਲੀ ਰਹੂਗੀ ਬਾਟਮ। ਪਿਓਰ ਕੈਮਰਿਕ ਦਾ ਸੂਟ ਆ, ਬ੍ਰਾਂਡ ਦਾ। ਤੇ ਅਗਲਾ ਡਿਜ਼ਾਈਨ ਹੈਗਾ ਜੀ, ਇਹ ਸਿੰਗਲ ਪੀਸ ਹੀ ਆਪਣੇ ਕੋਲੇ ਰੈੱਡ ਕਲਰ ਦੇ ਉੱਪਰ ਆ। ਇਹ ਵੀ ਫੁੱਲ ਬੂਟੀਆਂ ਤੋਂ ਹਟ ਕੇ ਡਿਜ਼ਾਈਨ ਆ, ਬਹੁਤ ਵਧੀਆ ਰਿਸਪੌਂਸ ਰਿਹਾ, ਬਹੁਤ ਵਧੀਆ ਸੋਲਡ ਆਊਟ ਹੋਏ ਨੇ। ਸਿਰਫ ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਆ ਜੀ। ਤੇ ਇੱਕ ਆ ਗਿਆ ਮੀਡੀਅਮ ਚਾਰਟ, ਲਓ ਜੀ, ਪਿਸਤਾ ਗ੍ਰੀਨ ਕਲਰ ਦੇ ਉੱਪਰ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਇਹ ਮੀਡੀਅਮ ਜਿਹਾ ਚਾਰਟ ਆ, ਨਾ ਜ਼ਿਆਦਾ ਡਾਰਕ ਨਾ ਜ਼ਿਆਦਾ ਲਾਈਟ। ਇਹਦੇ ਵਿੱਚ ਤਿੰਨ ਸ਼ੇਡ ਨੇ ਆਪਣੇ ਕੋਲੇ। ਆ ਲਓ ਜੀ, ਪਰਪਲ ਸ਼ੇਡ ਆ, ਲਾਈਟ ਜਿਹਾ ਪਰਪਲ ਸ਼ੇਡ ਆ, ਪਿਸਤਾ ਗ੍ਰੀਨ ਸ਼ੇਡ ਆ ਤੇ ਇੱਕ ਇਹਦੇ ਵਿੱਚ ਮਿਲੂਗਾ ਜੀ ਪੀਚ ਸ਼ੇਡ। ਤਿੰਨ ਕਲਰ ਇਹਦੇ ਵਿੱਚ ਮਿਲਣਗੇ ਤੁਹਾਨੂੰ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਸਾਰੀ ਕਲੈਕਸ਼ਨ ਬਹੁਤ ਸੋਹਣੀ ਆਈ ਆ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਆਈ ਆ। ਬਸ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਕਿਹੜੀ ਡੇਟ ਨੂੰ ਵੀਡੀਓ ਇਹ ਅਪਲੋਡ ਹੁੰਦੀ ਹੁੰਦੀ ਆ, ਹੁਣ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਜਦੋਂ ਵੀ ਵੀਡੀਓ ਅਪਲੋਡ ਕਰਦੀ ਆ, ਚਾਹੇ ਪਹਿਲਾਂ ਹੀ ਬਣੀ ਹੋਵੇ, ਪਰ ਮੈਂ ਨਾਲ ਉੱਪਰ ਡੇਟ ਮੈਂਸ਼ਨ ਕਰ ਦਿੰਦੀ ਹੁੰਦੀ ਆ। ਇਸ ਲਈ ਭੈਣੋ, ਜਦੋਂ ਤੁਸੀਂ ਵੀਡੀਓ ਦੇਖਦੇ ਹੋ ਤਾਂ ਉਹ ਡੇਟ ਜ਼ਰੂਰ ਦੇਖ ਲਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ, ਕਿਉਂਕਿ ਬਹੁਤ ਪੁਰਾਣੀਆਂ ਵੀਡੀਓਜ਼ ਜਦੋਂ ਤੁਹਾਡੇ ਤੱਕ ਹੁਣ ਪਹੁੰਚ ਰਹੀਆਂ ਨੇ ਤਾਂ ਬਹੁਤ ਭੈਣਾਂ ਉਹ ਪਿਛਲੀਆਂ ਵੀਡੀਓਜ਼ ਦੇ ਸੂਟਾਂ ਦੇ ਸਕਰੀਨਸ਼ਾਟ ਮੇਰੇ ਤੱਕ ਪਾ ਰਹੀਆਂ ਨੇ, ਬਟ ਉਹ ਆਪਣੇ ਕੋਲ ਹੁਣ ਨਹੀਂ ਹੈਗੇ ਜੀ। ਸਾਰਾ ਸਟਾਕ ਆਲਮੋਸਟ ਕਲੀਅਰ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ। ਇਸ ਲਈ ਕੋਸ਼ਿਸ਼ ਕਰਿਆ ਕਰੋ ਕਿ ਮੈਂ ਹਮੇਸ਼ਾ, ਹੁਣ ਮੈਨੂੰ ਇੱਕ ਭੈਣ ਨੇ ਕਮੈਂਟ ਹੀ ਇਹ ਕੀਤਾ ਸੀਗਾ ਕਿ ਦੀਦੀ ਤੁਸੀਂ ਸਕਰੀਨ ਤੇ ਡੇਟ ਮੈਂਸ਼ਨ ਕਰ ਦਿਆ ਕਰੋ ਵੀਡੀਓ ਦੀ, ਤੇ ਹੁਣ ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਕਿ ਮੈਂ ਡੇਟ ਮੈਂਸ਼ਨ ਕਰ ਦਵਾਂ। ਇਸ ਲਈ ਪਲੀਜ਼ ਜ਼ਰੂਰ ਦੇਖ ਲਿਆ ਕਰੋ ਕਿ ਇਹ ਕਦੋਂ ਦੀ ਵੀਡੀਓ ਆ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।